Balwant Gargi ਨੇ ਜ਼ਾਵੇਦ ਅਖਤਰ ਬਾਰੇ ਜੋ ਆਪਦੀ ਜੀਵਨੀ ਨੰਗੀ ਧੁੱਪ ਵਿੱਚ ਲਿਖਿਆ, ਉਹ ਕੱਲ੍ਹ ਵਾਲੀ ਵੀਡੀਓ ਤੋਂ ਆਪਾਂ ਅੱਗੇ ਚੱਲਦੇ ਹਾਂ। ਬਲਵੰਤ ਗਾਰਗੀ ਲਿਖਦਾ ਹੈ ਕਿ ਪਾਰਟੀ ਖਤਮ ਹੋ ਚੁੱਕੀ ਸੀ। ਪਾਰਟੀ ਤੋਂ ਪਹਿਲਾਂ ਹੀ ਮੈਂ ਆਪਣੇ ਕਮਰੇ ਵਿੱਚ ਆ ਕੇ ਸੌਂ ਗਿਆ। ਗਿਆਨ ਤੇ ਰਾਜੀ ਮੇਰੇ ਕਮਰੇ ਵਿੱਚ ਆਏ ਤੇ ਉਹਨਾਂ ਬਿਜਲੀ ਦੀ ਬੱਤੀ ਜਗਾਈ। ਮੈਂ ਬਿਸਤਰੇ ਵਿੱਚ ਉੱਠ ਕੇ ਬੈਠ ਗਿਆ ਤੇ ਪਾਰਟੀ ਖਤਮ ਹੋ ਗਈ ਸੀ। ਰਾਜੀ ਬੇਹੱਦ ਖੁਸ਼ ਨਜ਼ਰ ਆ ਰਹੀ ਸੀ, ਪੂਰੀ ਤਰ੍ਹਾਂ ਬੇਦਾਰ ਤੇ ਕਿਸੇ ਸੱਜਰੀ ਸ਼ਕਤੀ ਨਾਲ ਭਰੀ ਹੋਈ। ਉਹ ਬੋਲੀ, ਬੜਾ ਮਜ਼ਾ ਆਇਆ ਖੇਡ ਵਿੱਚ, ਅਸੀਂ ਖੇਡਦੇ ਰਹੇ, ਪਰ ਤੂੰ ਉੱਠ ਕੇ ਕਿਉਂ ਆ ਗਿਆ? ਮੈਂ ਕੋਈ ਜਵਾਬ ਨਾ ਦਿੱਤਾ। ਰੌਸ਼ਨੀ ਮੇਰੀਆਂ ਅੱਖਾਂ ਵਿੱਚ ਰੜਕ ਰਹੀ ਸੀ। ਉਹ ਹੱਸ ਕੇ ਬੋਲੀ, ਤੈਨੂੰ ਸਾੜਾ ਕਿਸ ਗੱਲ ਦਾ? ਮੈਂ ਤੈਨੂੰ ਦੱਸ ਦੇਵਾਂ, ਉਹ ਬਹੁਤ ਹੱਸਮੁਖ ਤੇ ਦਿਲਚਸਪ ਆਦਮੀ ਹੈ। ਕਮਾਲ ਦੀ ਫਿਕਰੇਬਾਜ਼ੀ। ਜੇ ਕੋਈ ਗੱਲ ਕਰਦਾ ਤਾਂ ਉਹ ਇਹੋ ਜਿਹਾ ਕਰਾਰਾ ਜਵਾਬ ਦਿੰਦਾ ਹੈ, ਅਸੀਂ ਹੱਸ-ਹੱਸ ਕੇ ਦੂਹਰੇ ਹੋ ਜਾਂਦੇ। ਉਸਨੇ ਮੈਨੂੰ ਇਹ ਆਖਿਆ ਕਿ ਜੇ ਮੈਂ ਫਿਲਮੀ ਦੁਨੀਆ 'ਚ ਦਾਖਲ ਹੋਣਾ ਚਾਹੁੰਦੀ ਹਾਂ ਤਾਂ ਉਹ ਮੇਰੀ ਮਦਦ ਕਰੇਗਾ। ਉਸਨੇ ਮੈਨੂੰ ਲੰਚ 'ਤੇ ਬੁਲਾਇਆ ਹੈ ਤੇ ਆਖਿਆ ਹੈ ਕਿ ਉਹ ਮੈਨੂੰ ਚੰਗੇ ਦੋ ਡਾਇਰੈਕਟਰਾਂ ਨਾਲ ਮਿਲਾਏਗਾ। ਤੇਰਾ ਕੀ ਖਿਆਲ ਹੈ, ਮੈਂ ਲੰਚ 'ਤੇ ਜਾਵਾਂ ਕਿ ਨਾ? ਮੈਂ ਉਸ ਵੱਲ ਤੱਕਿਆ, ਪਰੇਸ਼ਾਨ, ਗੁੱਸਾ ਵੀ ਆਇਆ। ਮੈਂ ਆਖਿਆ, ਸਵੇਰੇ ਗੱਲ ਕਰਾਂਗੇ ਇਸ ਬਾਰੇ, ਹੁਣ ਰਾਤ ਦੇ ਦੋ ਵੱਜ ਚੁੱਕੇ ਨੇ, ਮੈਨੂੰ ਬਹੁਤ ਨੀਂਦ ਆਈ ਹੈ। ਰਾਜੀ ਬੋਲੀ, ਤੂੰ ਜਲਦਾ ਏਂ। ਸਵੇਰੇ ਗੱਲ ਕਰਾਂਗੇ ਆਪਾਂ ਇਸ ਬਾਰੇ। ਮੈਂ ਤੇਰੀ ਰਾਏ ਪੁੱਛ ਰਹੀ ਹਾਂ, ਤੇਰਾ ਕੀ ਖਿਆਲ ਉਸ ਬਾਰੇ? ਮੈਂ ਆਖਿਆ, ਤੈਨੂੰ ਇੱਕ ਸੌ ਬਘਿਆੜ ਮਿਲੂਗਾ ਇਸ ਇੰਡਸਟਰੀ ਵਿੱਚ। ਹਰ ਕੋਈ ਤੈਨੂੰ ਹੀਰੋਇਨ ਬਣਾਉਣ ਦਾ ਝਾਂਸਾ ਦੇਵੇਗਾ। ਹਰ ਕੋਈ ਤੇਰੇ ਹੁਸਨ ਦੀ ਤਾਰੀਫ਼ ਕਰੇਗਾ। ਇਹੋ ਆਖੇਗਾ ਕਿ ਤੂੰ ਥੋੜ੍ਹੇ ਦਿਨਾਂ ਵਿੱਚ ਬੰਬਈ ਵਿੱਚ ਰਹਿ ਕੇ ਸਟਾਰ ਬਣ ਜਾਵੇਂਗੀ। ਇਹੋ ਕਹੇਗਾ ਕਿ ਤੂੰ ਪਿਛਲੇ ਸਾਲ ਕਿਉਂ ਨਾ ਆਈ, ਜਦੋਂ ਉਹ ਆਪਣੀ ਫਿਲਮ ਲਈ ਨਵੀਂ ਹੀਰੋਇਨ ਦੀ ਤਲਾਸ਼ ਵਿੱਚ ਸੀ। ਬਸ ਤੇਰਾ ਚਿਹਰਾ ਚਾਹੀਦਾ ਸੀ। ਕਿੱਥੇ ਸੀ? ਤੂੰ ਉਸ 'ਤੇ ਯਕੀਨ ਕਰੇਂਗੀ, ਜਾਵੇਦ ਵੀ ਇਸੇ ਤਰ੍ਹਾਂ ਦਾ ਲਾਰਾ ਲਾ ਰਿਹਾ ਹੈ। ਉਹ ਬੋਲੀ, ਹਰ ਆਦਮੀ 'ਤੇ ਸ਼ੱਕ ਹੈ ਤੈਨੂੰ। ਆਪਣਾ ਇਲਾਜ ਕਰਵਾ। ਜਾਵੇਦ ਨੂੰ ਘਾਟਾ ਹੈ ਕੁੜੀਆਂ ਦਾ। ਬੇਸ਼ੁਮਾਰ ਐਕਟਰਸਾਂ ਉਸ ਦੇ ਪਿੱਛੇ ਪਿੱਛੇ ਫਿਰਦੀਆਂ ਨੇ। ਉਹ ਟੈਲੀਫੋਨਾਂ ਦਾ ਜਵਾਬ ਤੱਕ ਨਹੀਂ ਦਿੰਦਾ। ਉਸ ਕੋਲ ਵਿਹਲ ਨਹੀਂ। ਇਹ ਬਕਵਾਸ ਤੈਨੂੰ ਉਸ ਨੇ ਦੱਸੀ ਹੋਵੇਗੀ। ਪਰ ਇਹ ਸੱਚ ਹੈ। ਹਰਾਮੀ, ਉਹ ਸਿਰਫ ਤੈਨੂੰ। ਬਕਵਾਸ ਨਾ ਕਰ, ਤੂੰ ਮੈਨੂੰ ਇਹੋ ਜਿਹੀ ਸਮਝਦਾ? ਅਸੀਂ ਦੋਨੋਂ ਚੁੱਪ ਹੋ ਗਏ। ਮੇਰੇ ਤੇ ਉਸ ਦਰਮਿਆਨ ਬਹੁਤ ਵੱਡਾ ਫਾਸਲਾ ਹੋ ਗਿਆ। ਸਾਡੇ ਦੋਹਾਂ ਵਿਚਕਾਰ ਜਾਵੇਦ ਖੜ੍ਹਾ ਸੀ। ਪਰ ਜਾਵੇਦ ਤਾਂ ਸਿਰਫ ਪ੍ਰਤੀਕ ਸੀ ਕਿਸੇ ਵੀ ਫਿਲਮ ਪ੍ਰੋਡਿਊਸਰ ਦਾ। ਕੋਈ ਵੀ ਉਸ ਨੂੰ ਸਟਾਰ ਬਣਾਉਣ ਦਾ ਵਾਅਦਾ ਕਰਦਾ ਤਾਂ ਇਹੋ ਗੱਲ ਹੋਣੀ ਸੀ।
ਇਸ ਦਾ ਅਜੀਬ ਜਾਦੂ ਵਰਗਾ ਅਸਰ ਸੀ ਰਾਜੀ ਉੱਤੇ। ਸਟਾਰ ਬਣਨ ਦੀ ਤਮੰਨਾ ਕਿਤਨੀਆਂ ਕੁੜੀਆਂ ਲੱਭਦੀਆਂ ਫਿਰਦੀਆਂ ਸਨ ਆਪਣੀ ਹੋਣੀ ਨੂੰ ਮੁੰਬਈ ਦੀ ਫਿਲਮ ਦੁਨੀਆ ਵਿੱਚ। ਇਸ ਆਕਾਸ਼ ਉੱਤੇ ਚਮਕਦੇ ਰਹਿਣ ਦੀ ਖੁਆਇਸ਼ ਨਾਲ ਪਾਗਲ ਹੁੰਦੀਆਂ। ਮੇਰਾ ਮਨ ਡੁੱਬਣ ਲੱਗਾ। ਰਾਜੀ ਵੱਲੋਂ ਪਹਿਲੀ ਬਗਾਵਤ, ਹਾਲਾਂਕਿ ਉਹ ਮੈਨੂੰ ਨਾਰਾਜ਼ ਕਰਨ ਦਾ ਗਵਾਰਾ ਨਹੀਂ ਸੀ ਕਰ ਸਕਦੀ, ਪਰ ਉਹ ਸੱਚੇ ਮਨੋਂ ਸੋਚਣ ਲੱਗ ਪਈ ਕਿ ਮੈਂ ਉਸ ਦੀ ਤਰੱਕੀ ਦੇ ਰਸਤੇ ਵਿੱਚ ਰੋੜਾ ਬਣਿਆ ਖੜ੍ਹਾ ਹਾਂ। ਮੈਂ ਉਸ ਨੂੰ ਅੱਗੇ ਵਧਣ ਨਹੀਂ ਦਿੰਦਾ। ਮੈਂ ਈਰਖਾ ਵਿੱਚ ਜਲਣ ਵਾਲਾ ਇੱਕ ਜਾਬਰ ਮਰਦ ਹਾਂ, ਸੋ ਉਸ ਨੂੰ ਆਪਣੀ ਮੁੱਠੀ ਵਿੱਚ ਰੱਖਣਾ ਚਾਹੁੰਦਾ ਸਾਂ। ਉਹ ਚਾਂਸ ਸੀ ਉਸ ਲਈ ਫਿਲਮ ਦੁਨੀਆ 'ਚ ਜਾਣ ਦਾ। ਮੈਂ ਹੋਰ ਬਹਿਸ ਨਹੀਂ ਕਰਨਾ ਚਾਹੁੰਦਾ ਸੀ, ਪਰ ਉਸ ਪਿੱਛੋਂ ਮੈਂ ਸੌਂ ਨਾ ਸਕਿਆ ਕਿ ਉਹ ਜਾਵੇਦ ਬਾਰੇ ਸੋਚ ਰਹੀ ਸੀ। ਸਵੇਰੇ ਉੱਠਿਆ ਤਾਂ ਉਹ ਆਖਣ ਲੱਗੀ ਕਿ ਉਹ ਜਾਵੇਦ ਨੂੰ ਨਹੀਂ ਮਿਲੇਗੀ। ਉਹ ਮੇਰੇ ਉੱਤੇ ਆਪਣੀ ਕੁਰਬਾਨੀ ਜ਼ਾਹਿਰ ਕਰਨਾ ਚਾਹੁੰਦੀ ਸੀ ਕਿ ਕਿਸ ਤਰ੍ਹਾਂ ਉਹ ਹੀਰੋਇਨ ਬਣਨ ਦਾ ਚਾਂਸ ਠੁਕਰਾ ਰਹੀ ਹੈ। ਮੈਂ ਥੱਕਿਆ ਹਾਰਿਆ ਮਹਿਸੂਸ ਕਰ ਰਿਹਾ ਸਾਂ। ਮੈਂ ਆਖਿਆ, ਜਿਵੇਂ ਤੇਰੀ ਮਰਜ਼ੀ ਕਰ। ਮੈਂ ਫਿਲਮ ਡਿਵੀਜ਼ਨ ਵਿੱਚ ਚੀਫ ਪ੍ਰੋਡਿਊਸਰ ਨੂੰ ਮਿਲਣ ਚਲਾ ਗਿਆ ਤੇ ਉਹ ਪਿੱਛੋਂ ਘਰ ਰਹੀ। ਪਰ ਜਦੋਂ ਮੈਂ ਡਿਵੀਜ਼ਨ ਵਿੱਚ ਕੰਮ ਕਰ ਰਿਹਾ ਸਾਂ ਤਾਂ ਮੈਨੂੰ ਯਕੀਨ ਸੀ ਕਿ ਉਹ ਜਾਵੇਦ ਨੂੰ ਟੈਲੀਫੋਨ ਕਰੇਗੀ। ਮੇਰਾ ਖਿਆਲ ਸਹੀ ਨਿਕਲਿਆ। ਜਾਵੇਦ ਘਰ ਆਇਆ ਤੇ ਦੋਵੇਂ ਹਾਲ ਕਮਰੇ 'ਚ ਬੈਠ ਕੇ ਚਾਹ ਪੀਂਦੇ ਰਹੇ। ਬਾਰਸ਼ਾਂ ਨਾਲ ਝੰਬੇ ਸਮੁੰਦਰ ਦੀਆਂ ਛੱਲਾਂ ਨੂੰ ਵੇਖਦੇ ਰਹੇ ਤੇ ਗੱਲਾਂ ਕਰਦੇ ਰਹੇ। ਜਾਵੇਦ ਦੀਆਂ ਤੇਜ਼ ਤਰਾਜ਼ ਨਜ਼ਰਾਂ ਨੇ ਰਾਜੀ ਨੂੰ ਫੌਰਨ ਹੀ ਭਾਂਪ ਲਿਆ। ਉਸਨੇ ਹਾਲਾਤ ਦਾ ਝੱਟ ਹੀ ਜਾਇਜ਼ਾ ਲੈ ਲਿਆ। ਉਸਨੇ ਹਿਸਾਬ ਲਾ ਲਿਆ ਕਿ ਉਹ ਰਾਜੀ ਨੂੰ ਲੰਚ ਵਾਸਤੇ ਲੈ ਗਿਆ ਤੇ ਫਿਰ ਉਸ ਨੂੰ ਕਿਸੇ ਡਾਇਰੈਕਟਰ ਕੋਲ ਜਾਣ ਲਈ ਵਕਤ ਮੁਕੱਰਰ ਕਰੇਗਾ ਤੇ ਫਿਰ ਉਸ ਨੂੰ ਕਿਸੇ ਹੋਟਲ ਵਿੱਚ ਖੁਦ ਅਲੱਗਾ ਮਿਲਣ ਲਈ ਆਖਿਆ ਤਾਂ ਰਾਜੀ ਸ਼ਾਇਦ ਇਨਕਾਰ ਕਰ ਦੇਵੇ। ਜਾਵੇਦ ਕੋਲ ਇਤਨਾ ਸਮਾਂ ਨਹੀਂ ਸੀ ਤੇ ਉਹ ਇਸ ਨਿੱਕੇ ਜਿਹੇ ਇਸ਼ਕ ਵਿੱਚ ਇੱਕ ਹਫ਼ਤਾ ਬਰਬਾਦ ਕਰੇ। ਉਸਨੇ ਸਿੱਧਾ ਹੀ ਆਖਿਆ, ਤੂੰ ਸਟਾਰ ਬਣਨਾ ਚਾਹੁੰਦੀ ਹੈ ਨਾ? ਠੀਕ ਹੈ, ਤੇਰੇ ਵਿੱਚ ਟੈਲੈਂਟ ਹੈ, ਬਿਲਕੁਲ ਮੁਮਕਿਨ ਹੈ ਕਿ ਤੂੰ ਦੂਜੀ ਜ਼ੀਨਤ ਅਮਾਨ ਬਣ ਜਾਵੇਂ। ਪਰ ਇੱਕ ਗੱਲ ਤੂੰ ਦੱਸ ਮੈਨੂੰ, ਤੂੰ ਕਿੰਨੇ ਮਰਦਾਂ ਦਾ ਬਿਸਤਰਾ ਗਰਮ ਕਰ ਸਕਦੀ ਹੈ? ਦੋ ਜਾਂ ਪੰਜ ਜਾਂ ਦਸ? ਰਾਜੀ ਨੇ ਬੋਲਿਆ, ਮੈਂ ਇਹੋ ਜਿਹੀ ਕੁੜੀ ਨਹੀਂ ਹਾਂ। ਜਾਵੇਦ ਬੋਲਿਆ, ਤਾਂ ਫਿਰ ਫਿਲਮਾਂ ਦਾ ਖਿਆਲ ਛੱਡ ਦੇ, ਭੁੱਲ ਜਾ ਤੇ ਵਾਪਸ ਚੰਡੀਗੜ੍ਹ ਚਲੀ ਜਾ। ਮੈਂ ਇੱਕ ਇਮਾਨਦਾਰ ਦੋਸਤ ਤੇ ਤੈਨੂੰ ਇਹ ਮਸ਼ਵਰਾ ਦੇ ਰਿਹਾ। ਉਸ ਦੀ ਮੁਲਾਕਾਤ ਕਿਸੇ ਫਿਕਰੇ ਨਾਲ ਖਤਮ ਹੋਈ। ਜਾਵੇਦ ਚਲਾ ਗਿਆ ਤੇ ਰਾਜੀ ਮੈਨੂੰ ਉਡੀਕ ਰਹੀ ਸੀ ਇਹੋ ਗੱਲ ਦੱਸਣ ਲਈ ਤਾਂ ਉਸ ਨੇ ਮਨ ਦਾ ਭਾਰ ਹੌਲਾ ਹੋਵੇ। ਮਿਲਣਸਾਰ ਮੈਨੂੰ ਉਹ ਸਾਰੀ ਕਹਾਣੀ ਸੁਣਾ ਦਿੱਤੀ।
ਉਹ ਡਾਇਰੈਕਟਰ ਤੇ ਪ੍ਰੋਡਿਊਸਰਾਂ ਨੂੰ ਮੇਰੇ ਨਾਲ ਮਿਲਣਾ ਚਾਹੁੰਦੇ ਸੀ। ਜੇ ਇਹਨਾਂ ਨੂੰ ਨਾ ਮਿਲੀ ਤਾਂ ਉਸ ਦੇ ਦਿਲ ਨੂੰ ਬਹੁਤ ਵੱਡੀ ਹਸਰਤ ਰਹਿ ਜਾਏਗੀ। ਕੁਝ ਡਾਇਰੈਕਟਰ ਮੇਰੇ ਦੋਸਤ ਸਨ। ਉਸ ਨੇ ਉਹਨਾਂ ਦੀਆਂ ਫਿਲਮਾਂ ਦੇਖੀਆਂ ਹੋਈਆਂ ਸਨ ਕਿ ਡਾਇਰੈਕਟਰਾਂ ਨੂੰ ਨਵੇਂ ਚਿਹਰਿਆਂ ਦੀ ਲੋੜ ਹੈ। ਉਹ ਮੇਰੇ ਨਾਲ ਕਈ ਪਾਰਟੀਆਂ ਉੱਤੇ ਗਈ। ਮੋਹਨ ਸਹਿਗਲ ਨੂੰ ਮਿਲੀ, ਯਸ਼ ਚੋਪੜਾ ਨੂੰ, ਸਿਆਮ ਬੇਨੇਗਲ ਨੂੰ, ਸਰਦਾਰ ਜਾਫਰੀ ਦੇ ਘਰ ਸ਼ਾਇਰਾਂ ਤੇ ਫਿਲਮਸਾਜ਼ਾਂ ਨੂੰ ਮਿਲੀ। ਇਸਮਤ ਚੁਗਤਾਈ ਦੇ ਘਰ ਡਿਨਰ ਪਾਰਟੀ ਦੇ ਉੱਤੇ ਕ੍ਰਿਸ਼ਨ ਚੰਦਰ, ਜਾਨ ਨਿਸਾਰ ਅਖਤਰ ਤੇ ਸਾਹਿਰ ਲੁਧਿਆਣਵੀ ਮਿਲੇ। ਕਈਆਂ ਨੇ ਆਖਿਆ, ਜੇ ਤੂੰ ਫਿਲਮ ਵਿੱਚ ਜਾਣਾ ਹੈ ਤਾਂ ਉਸ ਨੂੰ ਮੁੰਬਈ ਰੁਕਣਾ ਪਵੇਗਾ। ਪਰ ਮੁੰਬਈ ਨਹੀਂ ਸੀ ਰੁਕ ਸਕਦੀ, ਕਿਉਂਕਿ ਉਸ ਦੇ ਘਰ ਦੇ ਹਾਲਾਤ ਇਹੋ ਜਿਹੇ ਨਹੀਂ ਸਨ। ਇੱਕ ਹਫ਼ਤੇ ਪਿੱਛੋਂ ਉਹ ਵਾਪਸ ਚੰਡੀਗੜ੍ਹ ਚਲੀ ਗਈ। ਮੈਂ ਆਪਣੇ ਕੰਮ ਵਿੱਚ ਮੁਕਾਉਣ ਲਈ ਮੁੰਬਈ ਰੁਕ ਗਿਆ। ਫਿਲਮ ਦੀ ਦੁਨੀਆ ਵਿੱਚ ਇੱਕ ਅਜੀਬ ਕਿਸਮ ਦਾ ਨਿੱਘ ਭਾਈਚਾਰਾ ਹੈ। ਸਟੂਡੀਓ ਦਾ ਨਿੱਘ, ਲਾਈਟਾਂ ਦਾ ਨਿੱਘ, ਮੇਕਅਪ ਦਾ ਨਿੱਘ, ਲੋਕਾਂ ਦਾ ਨਿੱਘ। ਇਸ ਇੰਡਸਟਰੀ ਵਿੱਚ ਹਜ਼ਾਰਾਂ ਲੋਕ ਬੇਕਾਰ ਹੋਣਗੇ, ਪਰ ਇੱਕ ਵਾਰ ਬੰਦਾ ਸਭ ਕੁਝ ਛੱਡ ਕੇ ਇੰਡਸਟਰੀ ਦਾ ਹੋ ਜਾਵੇ ਤਾਂ ਇੰਡਸਟਰੀ ਆਪੇ ਉਸ ਦੀ ਦੇਖਭਾਲ ਕਰਦੀ ਹੈ। ਐਕਟਰ ਲੋਕ ਦੂਰੋਂ ਮਗਰੂਰ, ਫੁਕਰੇ, ਆਕੜ ਖਾਂ ਲੱਗਦੇ ਨੇ, ਪਰ ਇਸ ਗਰੂਰ ਤੇ ਹੈਂਕੜ ਪਿੱਛੇ ਇਨਸਾਨੀ ਹਮਦਰਦੀ ਦਾ ਨਿੱਘ ਹੈ। ਗਾਲ੍ਹਾਂ, ਠੋਕਰਾਂ, ਭੁੱਖ ਨੰਗ, ਬੇਇੱਜ਼ਤੀਆਂ ਤੇ ਜੱਫੀਆਂ ਦਾ ਨਿੱਘ ਹੈ। ਤੁਸੀਂ ਇਸ ਸਭ ਕੁਝ ਨੂੰ ਛੂਹ ਸਕਦੇ ਹੋ। ਇਹ ਸਰਕਾਰੀ ਅਫਸਰਾਂ ਦੇ ਵੱਡੇ ਵਪਾਰ ਤੇ ਉੱਚ ਅਧਿਕਾਰੀਆਂ ਤੋਂ ਵੱਖਰੀ ਦੁਨੀਆ ਹੈ। ਤਾਂ ਇਹ ਸੀ ਬਲਵੰਤ ਗਾਰਗੀ ਦੀ ਜੀਵਨੀ ਨੰਗੀ ਧੁੱਪ ਵਿੱਚ, ਜੋ ਉਹਨਾਂ ਜਾਵੇਦ ਅਖਤਰ ਦਾ ਜ਼ਿਕਰ ਕੀਤਾ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ। ਐਵੇਂ ਦੀਆਂ ਹੋਰ ਸਟੋਰੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਕਰਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ ਤੇ ਜੁੜੇ ਰਹੋ Punjabi Sahit ਦੇ ਨਾਲ।